ਅਸੀਂ ਬਲਟਾਣਾ ਵਿੱਚ ਮੌਜੂਦ ਲਾਈਵ ਤਸਵੀਰਾਂ ਕਮੇਟੀ ਤੋਂ ਇਨਕਰੋਚਮੈਂਟ ਇੰਸਪੈਕਟਰ ਮਹੇਸ਼ ਜੀ, ਰਵਿੰਦਰਪਾਲ ਜੀ ਆਏ ਨੇ ਤੇ ਦੇਖਦੇ ਆ ਇੱਥੇ ਕੀ ਗੱਲਬਾਤ ਅੱਜ।
ਤੁਸੀਂ ਨਾ ਬੜੇ ਪੜ੍ਹੇ ਲਿਖੇ ਬੰਦੇ, ਮੈਂ ਤਾਂ ਤੁਹਾਨੂੰ ਗੱਲ ਸਾਈਡ ਤੇ ਗੱਲ ਕਰ ਲਓ। ਡਰੇਨੇਜ ਮਹਿਕਮੇ ਨੇ ਇਹ ਸਾਡਾ ਚਾਲੀ ਕਰਮ ਬਾਈ ਚਾਲੀ ਕਰਮ ਦਾ ਨੰਬਰ ਜੋ ਆਪਣੇ ਉਰੇ ਹੁੰਦਾ, ਇਹ ਚੋਂ ਬਾਈ ਕਰਮਾ ਡਰੇਨ ਮਹਿਕਮੇ ਨੇ ਅੰਦਰ ਲੈ ਲਈ ਤੇ ਜਿਹੜੇ ਪਟੜੀ ਦੇ ਦੋਨੇ ਬੰਦੇ ਬਣੇ ਆ, ਇਹਨਾਂ ਦੇ ਬਾਹਰ ਸਾਡੇ ਚਾਰੇ ਪਾਸੇ ਜ਼ਮੀਨ ਪਈ ਆ। ਇਹ ਉਰੇ ਧਾਰਾ ਲੱਗੀ ਹੋਈ ਆ ਪਚਵੰਜਾ ਪਚਵੰਜਾ ਮੁਤਾਬਕ ਆਪਾਂ ਕੰਕਰੀਟ ਦਾ ਉਰੇ ਕੁਝ ਨਹੀਂ ਬਣਾ ਸਕਦੇ। ਅਸੀਂ ਖੇਤੀ ਕਰ ਸਕਦੇ ਆ, ਦਰਖਤ ਲਾ ਸਕਦੇ ਆ, ਟੈਂਪਰੇਰੀ ਸ਼ੈੱਡ ਬਣਾ ਸਕਦੇ ਆ। ਜੇ ਤਾਂ ਤੁਸੀਂ ਨਾ ਉਹ ਮੈਨੂੰ ਇਹ ਕਹਾ, ਕੱਲ ਮੇਰੀ ਗੱਲ ਹੋਈ ਤੇ ਕਹਿੰਦਾ ਵੀ ਉਹ ਨਕਸ਼ੇ ਪਾਸ ਕਰਾ, ਮੈਂ ਸਵੇਰੇ ਫੀਸ ਭਰਨ ਨੂੰ ਤਿਆਰ ਆ। ਕਿਆ ਤੁਸੀਂ ਪੰਜਾਹ ਚ ਨਕਸ਼ੇ ਪਾਸ ਕਰ ਦੋਗੇ?
ਫਿਰ ਆਪਾਂ ਕੰਮ ਤਾਂ ਨਹੀਂ ਕਰ ਸਕਦੇ ਨਾ ਫਿਫਟੀ ਫਾਈਵ 'ਚ।
ਨਹੀਂ ਯਾਰ ਕਮਾ ਜਾਂ ਫਿਰ ਉਹ ਜ਼ਮੀਨ ਸੱਤ ਕਿੱਲੇ ਮੇਰੀ ਛੱਡੋ, ਮੈਂ ਸਾਰੀ ਪੈਸੇ ਮੈਂ ਆਪ ਤੋੜਦਾ ਇਹਨੂੰ, ਮੈਂ ਤੋੜੂੰਗਾ ਖੁਦ। ਕਰੋ ਮੇਰੇ ਨਾਲ ਪ੍ਰੋਮਿਸ, ਮੇਰੀ ਸੱਤ ਕਿੱਲੇ ਜ਼ਮੀਨ ਡਰੇਨ ਮੈਂ ਕਿਹਾ ਮੈਂ ਛੱਡੇ, ਉਹਨੇ ਲਈ ਕਿਉਂ ਫਿਰ? ਲੈ ਕੇ ਨੋਟੀਫਿਕੇਸ਼ਨ ਕਰਤਾ, ਹਾਈ ਕੋਰਟ 'ਚ ਐਫੀਡੇਵਿਟ ਦੇ ਉਹ ਤੋਂ ਬਾਹਰ ਇਲੀਗਲ ਕਿਵੇਂ ਹੋ ਗਈ ਫਿਰ?
ਡਰੇਨੇਜ ਬੋਰਡ 'ਚ ਬਿੱਲ ਕੱਢ ਰਿਹਾ ਬਾਰ ਬਾਰ।
ਲਿਆਓ ਤੇ ਡਰੇਨ ਬੋਰਡ ਮੇਰੇ ਨਾਲ ਗੱਲ ਕਰਵਾ ਕੇ ਜੀ, ਉਹ ਬੈਠਾ ਡਰੇਨ ਬੋਰਡ ਦਾ ਬੰਦਾ ਸੀਵਰੇਜ ਦਫ਼ਤਰ, ਬੁਲਾ ਲਓ।
ਅਸੀਂ ਨੋਟਿਸ ਨੋਟਿਸ ਅਸੀਂ ਨੋਟਿਸ ਕੱਢਿਆ ਹੋਇਆ।
ਯਾਰ ਗੱਲ ਨੋਟਿਸ ਦੀ ਨਹੀਂ, ਮੇਰੀ ਗੱਲ ਸੁਣੋ ਨਾ। ਹੁਣ ਮੈਂ ਤੁਹਾਨੂੰ ਕਿਤੇ ਕਹਿ ਫਲਾਣਾ ਬੰਦਾ ਠੱਗ ਚੋਰ ਕੁੱਤਾ, ਸੁਣੋ ਤੁਸੀਂ ਇੱਕ ਤਰਫ ਹੀ ਸੁਣ ਲਈ ਸਰ।
ਨੋਟਿਸ ਦਾ ਜਵਾਬ ਦੇ ਦਿਓ ਨਾ।
ਸਰ ਮੇਰੀ ਗੱਲ ਸੁਣੋ, ਜਵਾਬ ਮੈਂ ਤੁਹਾਨੂੰ ਦੇ ਰਿਹਾ।
ਹਾਂ।
ਮੇਰੀ ਜ਼ਮੀਨ ਪੂਰੇ ਸਤਾਰਾਂ ਕਿੱਲੇ ਜ਼ਮੀਨ ਸੀ, ਸਾਢੇ ਤਿੰਨ ਕਿੱਲੇ ਸਾਡੇ ਸਤਸੰਗ ਘਰ 'ਚ ਗਏ ਹੋਇਆ ਤੇ ਸੱਤ ਕਿੱਲੇ ਮੇਰੀ ਪਟਾਈ ਕਰ ਲਈ ਡਰੇਨ ਮਹਿਕਮੇ ਨੇ।
ਹੂੰ।
ਉਹ ਸੱਤ ਕਿੱਲੇ ਪੱਟ ਕੇ ਜਿਹੜੀ ਬਾਹਰ ਜ਼ਮੀਨ ਰਹਿ ਗਈ, ਉਹਨਾਂ ਨੇ ਕਿਹਾ ਸਾਨੂੰ ਵੀ ਅਸੀਂ ਉੱਥੇ ਪਚਵੰਜਾ ਆ ਬਾਈ, ਤੁਸੀਂ ਪੱਕਾ ਕੋਈ ਲੈਂਟਰ ਨਹੀਂ ਪਾ ਸਕਦੇ, ਪੱਕਾ ਮਤਲਬ ਮਕਾਨ ਨਹੀਂ ਬਣਾ ਸਕਦੇ, ਤੁਸੀਂ ਟੈਂਪਰੇਰੀ ਸ਼ੈੱਡ ਜਾਂ ਖੇਤੀ ਕਰ ਲਓ ਜਾਂ ਬ- ਦਰਖਤ ਲਾ ਲਓ।
ਹੂੰ।
ਇਹ ਅਠਾਰਾਂ ਕਰਮਾਂ ਛੱਡੀ ਵੀ
ਕਿੱਥੇ
ਤੇ ਲਿਆਓ ਜੀ ਨਕਸ਼ਾ, ਲਿਆਓ ਲਿਆਓ ਜੀ,
ਆ, ਮੇਰੇ ਪਾਸ ਨਕਸ਼ਾ ਪਿਆ ਹੈ।
ਲਿਆਇਓ?
ਦਿਖਾ ਦਿੰਦਾ। ਹਾਂ
ਕਿੱਥੇ ਆ ਜਿਹੜਾ ਟੈਂਪਰੇਰੀ ਸ਼ੈੱਡ ਵਾਲਾ ਨੋਟਿਸ?
ਹਾਂ ਸਰ, ਦੇ ਪਤਾ ਕੀ ਹੈ ਜੀ, ਇਹ ਤੁਸੀਂ ਦੇਖੋ, ਜੇ ਤੁਸੀਂ ਹਾਈ ਕੋਰਟ ਦੀ ਨੋਟਿਸ ਦੇਤਾ ਵੀ ਜਿੰਨੀ ਜਗ੍ਹਾ ਲੈਣੀ ਸੀ ਅਸੀਂ ਲੈ ਲਈ, ਤੀਹ ਫੁੱਟ ਤੇ ਪਾਣੀ ਚੱਲਦਾ ਸੀ, ਆਪਾਂ ਢਾਈ ਸੌ ਫੁੱਟ ਲੈ ਲਈ, ਹੋਰ ਤੋਂ ਵੱਧ ਕੀ ਕਰਾਂਗੇ ਹੁਣ? ਜੇ ਮਹਿਕਮੇ ਨੇ ਲਿਖ ਕੇ ਹਾਈ ਕੋਰਟ ਨੂੰ ਦੇਤਾ
ਉਹ ਉਹ ਸ਼ੈੱਡ ਵਾਲਾ ਸਾਨੂੰ ਦੇ ਦਿਓ ਨਾ ਆਪਾਂ।
ਵੀ ਸ਼ੈੱਡ ਸਾਰਾ ਅਸੀਂ ਬਣਾਇਆ, ਹੁਣ ਟੈਂਪਰੇਰੀ ਅਸੀਂ ਕੀ ਕਰਾਂਗੇ
ਨਹੀਂ, ਮੈਂ ਤੁਸੀਂ ਕਹਿਣਾ, ਉਹ ਕਹਿ ਰਹੇ ਕਿ ਸ਼ੈੱਡ ਬਣਾ ਸਕਦੇ ਆ।
ਯਾਰ? ਉਹ ਕਹਿ ਰਹੇ, ਹੁਣ ਮੇਰੀ ਗੱਲ ਸੁਣੋ, ਤੁਸੀਂ ਪੁੱਛ ਲਓ ਉਹਨੂੰ, ਮੈਂ ਕਿ ਮੈਨੂੰ ਬੁਲਾਓ, ਉਰੇ ਬੰਦਾ ਲੈ ਕੇ ਆਓ ਤੁਸੀਂ ਨਾਲ।
ਮਹਿਕਮਾ ਚਿੱਠੀ ਸਾਨੂੰ ਕੱਢ ਰਿਹਾ ਕਿ ਕਾਰਵਾਈ ਲਈ।
ਤੇ ਚਿੱਠੀ ਯਾਰ, ਹੁਣ ਮੈਂ ਕੱਲ ਨੂੰ ਤੈਨੂੰ ਕੁਝ ਕਰੂੰਗਾ, ਤੁਸੀਂ ਜਾ ਕੇ ਕਿਸੇ ਦਾ ਸਮਾਨ ਤੋੜ ਦੋਗੇ ਵੀਰੇ, ਕਮਾਲ ਕਰ ਰਹੇ ਤੁਸੀਂ।
ਮਹਿਕਮਾ ਕਹਿ ਰਿਹਾ ਕਿ ਕਾਰਵਾਈ ਲਈ।
ਬੁਲਾਓ ਫਿਰ, ਮੈਂ ਕਿ ਮੇਰਾ ਬੰਦਾ ਨਾਲ ਆ ਸਕਦਾ, ਉਹਨੂੰ ਡਰ ਲੱਗਦਾ ਉੱਥੇ ਬੈਠੇ ਨੂੰ।
ਨਹੀਂ ਜੀ, ਉਹਨਾਂ ਨੇ ਇਹ ਕਿਹਾ ਡਰੇਨ ਵਾਲਿਆਂ ਨੇ ਵੀ ਤੁਸੀਂ ਪੱਕੀ ਕੰਸਟਰਕਸ਼ਨ ਨਹੀਂ ਕਰ ਸਕਦੇ, ਬਾਕੀ ਆਪਣੀ ਜਗ੍ਹਾ ਮਾ ਕੁਝ ਵੀ ਕਰ।
ਕਿੱਥੇ ਗਿਆ?
ਪਤਾ ਕਰੋ, ਕਾਨੂੰਨ ਆ ਯਾਰ, ਇਹ ਕਿਹਾ ਵੀ ਤੁਸੀਂ ਕਾਨੂੰਨ ਪੜੋ।
ਮੇਰੇ ਪਾਸ ਪਿਆ ਹਾਈ ਕੋਰਟ ਦਾ ਹੁਕਮ ਹੈ।
ਆਹ ਲਓ ਜੀ ਪੜੋ, ਆ ਜਾਓ, ਆਪਾਂ ਤੁਹਾਨੂੰ ਦਿਖਾ ਦਿੰਦੇ ਵੀ ਕਿੱਥੇ ਖੜੇ ਆ।
ਠੀਕ ਹੈ ਜੀ, ਇਹ
ਆ ਜਾਓ ਜੀ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਇਹ ਤਾਂ ਉਹ- ਇਹ ਇਹ ਚੋਇਸ ਰੋਡ ਕਿੱਥੇ ਹੈ ਜੀ?
ਇਹ ਸੁਣੋ ਤਾਂ ਜੀ, ਮੈਨੂੰ ਦਿਓ ਨਾ ਪਹਿਲਾਂ।
ਹਾਂ ਹਾਂ, ਇਹ ਆ ਗਈ।
ਇਹ ਇਹ ਹੈਗਾ ਜੀ, ਇਹ ਹੈਗਾ ਜੀ ਪਿੰਡ।
ਹਾਂ, ਤੁਸੀਂ ਬਲਟਾਣਾ ਪਿੰਡ ਜੀ, ਨਹੀਂ ਮੇਰੇ
ਇਹ ਇਹ ਚੁਆਇਸ ਰੋਡ ਜਾਰੀ ਹੈ। ਇਹ ਦੇਖੋ, ਇੱਕ ਇੱਕ ਹਜ਼ਾਰ ਸੋਲਾਂ ਨੰਬਰ ਹੈ। ਇਹ ਅਠਾਰਾਂ ਅਠਾਰਾਂ ਕਰਮਾਂ ਛੱਡੀਆਂ ਹੋਈਆਂ।
ਆ ਛੱਡਿਆ ਆ ਆ ਜਿਹੜਾ ਨੀਲਾ ਨੀਲਾ ਸਾਰੀ ਜ਼ਮੀਨ ਲੈ ਲਈ ਮਹਿਕਮੇ ਨੇ।
ਇਹ ਅੱਗੇ ਮੇਰੀ ਹੈਗੀ ਆ, ਇਹ ਉੱਨੀ ਉੱਨੀ ਕਰਮਾਂ ਛੱਡੀ ਪਿਆ ਸਿਰੇ ਤੋਂ ਸਿਰੇ ਤੱਕ, ਜਿੱਥੇ ਸ਼ੋਅ ਰੂਮ ਬਣੇ ਹੋਏ। ਹਾਈ ਕੋਰਟ ਦਾ ਹੁਕਮ ਹੈ, ਮੈਂ ਦਿਖਾ ਦਿਆਂ ਹੁਣ ਕੱਢ ਲਿਆ।
ਇੱਕ ਮੇਰੀ ਨਕਸ਼ੇ ਦਾ ਸਾਈਨ ਚੈੱਕ ਕਰ ਲਓ ਸਰ, ਤੁਹਾਨੂੰ ਨਵੀਂ ਪਤਾ ਨਹੀਂ ਆਵੇ ਬਣਾ ਕੇ ਦੇਖ ਲਓ ਸਾਰਾ।
ਇਹ ਇਹ ਹੈ ਇਹ ਹੈ ਇਹ
ਕਰੋ ਚਾਹੇ ਤੁਸੀਂ ਦਾ ਸਾਈਨ ਕਿੱਥੇ ਲਿਆਣਾ ਜੀ? ਹਾਈ ਉਹ ਹਾਈ ਕੋਰਟ ਦਾ ਨਹੀਂ ਨਹੀਂ।
ਹਾਈ ਕੋਰਟ ਦਾ ਮੈਂ ਦਿਖਾ ਦਿਆਂ ਜੀ, ਚੀਫ ਜਸਟਿਸ ਵਿੱਚ ਹੈ ਹਾਈ ਕੋਰਟ ਦਾ ਜਿਹੜਾ ਉਹਦੇ ਹੋਇਆ ਵਾ। ਮੈਂ ਲਿਆਵਾਂ
ਕੋਈ ਅਸੀਂ ਪੜ੍ਹੇ ਲਿਖੇ ਯਾਰ, ਮੈਂ ਪ੍ਰਧਾਨ ਰਿਹਾ, ਕੋਈ ਲੋਕਾਂ ਨੂੰ ਪਤਾ ਕੀ ਵਹਿਮ ਵੀ ਪਤਾ ਨਹੀਂ ਮੈਂ ਯਾਰ ਮੈਂ ਝੱਲਣਾ ਯਾਰ, ਮੈਂ ਪ੍ਰਧਾਨ ਕਮੇਟੀ ਤੇ ਰਿਹਾ, ਮੈਂ ਗੰਦ ਪਾਉਂਗਾ। ਇੱਕ ਰੁਪਏ ਦਾ ਭੈਣ ਕਿਸੇ ਦਾ ਚਾਹ ਦਾ ਕੱਪ ਨਹੀਂ ਪੀਤਾ, ਚੱਕ ਕੇ ਬੰਦਾ ਇਲੀਗਲ ਕਹਿ ਦਿੰਦਾ। ਕੋਈ ਮਾੜੀ ਮੋਟੀ ਗੱਲ, ਬੰਦੇ ਦਾ ਕਰੈਕਟਰ ਦੇਖ ਲਓ।
ਸਾਨੂੰ ਤਾਂ ਤੁਹਾਡਾ ਨਾਮ ਨਹੀਂ ਆਇਆ ਨਾ, ਤੁਹਾਡੇ ਨਾਮ ਨਹੀਂ ਆਇਆ
ਨਹੀਂ ਸਰ, ਤੁਸੀਂ ਆਪਣੀ ਜਗ੍ਹਾ ਸਹੀ ਆ, ਪਰ ਮੈਂ ਤੁਹਾਨੂੰ ਦੱਸਣਾ ਫਿਰ ਰਿਹਾ ਵੀਰ। ਵੀਰ, ਮੇਰੀ ਸੁਣੋ ਗੱਲ, ਮੈਂ ਪ੍ਰਧਾਨ ਰਿਹਾ ਯਾਰ, ਮੈਨੂੰ ਕਿਸ ਚੀਜ਼ ਦਾ ਨਹੀਂ ਪਤਾ ਕਮੇਟੀ ਦੇ ਕਾਨੂੰਨ ਦਾ। ਮੈਂ ਮਤਲਬ ਕਾਨੂੰਨ ਤੋਂ ਬਾਹਰ ਜਾ ਕੇ ਮੈਂ ਬਚ ਜੂੰਗਾ, ਕੋਈ ਬਚ ਜੂਗਾ ਤਾਂ ਦੱਸੋ।
ਤਾਂ ਹੈ ਹੀ ਹੈ ਜੀ।
ਬਸ ਮੈਂ ਕਾਨੂੰਨ ਦੀ ਲੜਾਈ ਤੁਹਾਡੇ ਨਾਲ ਲੜ ਸਕਦਾ ਪਿਆਰ ਨਾਲ, ਤੁਹਾਨੂੰ ਤੁਹਾਡੇ ਨਾਲ ਮੈਂ ਆਪਣੀ ਗੱਲ ਉਹ ਮਾੜੀ ਕਰੋ ਅਨਪੜ੍ਹਤਾ। ਆਪਾਂ ਤੁਹਾਨੂੰ ਆਪਣੀ ਦਿਲ ਦੀ ਸਾਰੀ, ਉਹਦੇ ਬਾਅਦ ਵੀ ਤੁਹਾਨੂੰ ਆਰਡਰ ਤੁਸੀਂ ਤੋੜ ਦਿਓ ਸਾਰਾ, ਮੈਂ ਖੁਦ ਤੋੜ ਦੂੰਗਾ ਜੀ। ਤੁਹਾਨੂੰ ਲੈਣ ਦੀ ਲੋੜ ਨਹੀਂ, ਖੇਚਲਾ ਕਰਨ ਦੀ, ਮੈਂ ਆਪ ਹੀ ਤੋੜ ਦੂੰਗਾ ਆਪਣਾ। ਪਰ ਕੋਈ ਕਾਨੂੰਨ ਤੇ ਗੱਲ ਹੋਵੇ ਤੋੜ ਲਾਂਗੇ, ਕੋਈ ਦਿੱਕਤ ਨਹੀਂ ਹੈਗੀ। ਪਰ ਇਹ ਜੋ ਵੀ ਅਸੀਂ ਕਰਿਆ ਇਲੀਗਲ ਨਹੀਂ ਹੈ ਨਾ। ਮੈਂ ਪੱਤਰਕਾਰ ਵੀ ਦੇਖੇ ਬਹੁਤ ਉਰੇ। ਅਸਲੀ ਗੱਲ ਤਾਂ ਮਾਲ ਛਕਣ ਦੀ ਯਾਰ, ਅਸੀਂ ਕਿਸੇ ਨੂੰ ਦੇਣਾ ਨਹੀਂ, ਨਾ ਅਸੀਂ ਗਲਤ ਕੰਮ ਕਰੀਏ, ਨਾ ਰੁਪਈਆ ਦੇ ਕਿਸੇ ਪੱਤਰਕਾਰ ਨੂੰ। ਮੇਰੇ ਕੋਲ ਫੋਨ ਵੀ ਆਏ ਆ ਜੀ, ਤੁਹਾਡੀ ਬਾਈਟ ਲੈਣੀ ਜੀ, ਤੁਹਾਡੀ ਸ਼ਿਕਾਇਤਾਂ ਜੀ। ਪੱਤਰਕਾਰ ਭੈਣ ਚੋਰੇ ਅਫਸਰ ਬਣੀ ਫਿਰ ਰਹੇ ਆ, ਚੋਰ ਮਹਿਕਮਾ ਸਾਲਾ।
ਭਾਜੀ, ਪੱਤਰਕਾਰ ਦਾ ਨਾਮ ਹੀ ਦੱਸ ਦਿਓ, ਪੱਤਰਕਾਰ ਦਾ ਨਾਮ ਹੀ ਦੱਸ ਦਿਓ ਤੁਸੀਂ ਜਿਨ੍ਹਾਂ ਦੇ ਪੈਸੇ ਮੰਗੇ, ਤੁਹਾਨੂੰ ਬਾਈਟ ਲੈਣੇ ਆ।
ਕੋਈ ਨਹੀਂ, ਦੱਸ ਦੂੰਗਾ ਸਾਰਾ, ਦੱਸ ਦੂੰਗਾ, ਸਭ ਦੱਸ ਦੂੰਗਾ, ਕੋਈ ਗੱਲ ਨਹੀਂ।
ਚਲੋ ਦੱਸ ਹੀ ਦਿਓ, ਹੁਣ ਤਾਂ ਖੜੇ ਹੀ ਆ, ਹੁਣ ਹੀ ਦੱਸ ਦਿਓ।
ਉਹ ਸਭ ਦੱਸ ਦਾਂਗੇ ਮੇਰੇ ਵੀਰ, ਦੁੱਧ ਧੋਇਆ ਕੋਈ ਨਹੀਂ ਉਰੇ। ਹਾਂ, ਇਹ ਦੁੱਧ ਕੁਛ ਫਿਰਦਾ, ਦੱਸ ਦਾਂਗੇ, ਕੋਈ ਗੱਲ ਨਹੀਂ।
ਉਹ ਵੀਰ ਜੀ, ਫਿਰ ਦੱਸ ਹੀ ਦਿਓ ਲੱਗਦੇ ਹੱਥ।
ਇਹ
ਇਹ ਡਾਕੂਮੈਂਟ ਦਿਖਾਏ ਜਾ ਰਹੇ ਉਹਨਾਂ ਵੱਲੋਂ।
ਇਹ ਦੇਖੋ, ਚੀਫ ਜਸਟਿਸ ਵਿੱਚ ਹੈ ਇਸਕੇ, ਡਬਲ ਬੈਂਚ ਹੈ ਇਹ।
ਕੀ ਲਿਖਿਆ ਇੱਥੇ?
ਤੁਸੀਂ ਸੁਣੋ ਨਾ, ਇੱਧਰ ਤਾਂ ਇਹ ਤਾਂ ਦੇਖ ਲਿਆ, ਦੂਸਰਾ ਗਿਆ।
ਹਾਂ, ਦੇਖ ਲੈ ਜੀ,
ਇਹ ਲੋਕਲ ਬਾਡੀ ਡਾਇਰੈਕਟਰ ਨੂੰ ਪੁੱਛਿਆ ਉਹਨਾਂ ਨੇ ਹਾਈ ਕੋਰਟ ਨੇ ਵੀ ਤੂੰ ਮੌਕੇ ਪਰ ਜਾ ਕੇ ਰਿਪੋਰਟ ਕਰ ਵੀ ਕਿਹੜੇ ਕਿਹੜੇ ਨੰਬਰ ਹੈ, ਕਿਹੜੇ ਕਿਹੜੇ ਬਾਹਰ ਹੈ। ਇਹ ਨੌ ਸੌ ਸੰਤਾਲੀ, ਨੌ ਸੌ ਇਕਤਾਲੀ, ਨੌ ਸੌ ਇਕਵੰਜਾ ਤਾਂ ਇਹ ਹੈ ਲਿਖਿਆ, ਸ਼ੋਅ ਰੂਮ ਬਣੇ ਹੋਏ ਆ। ਇਹਨਾਂ ਨੇ ਲਿਖਿਆ ਵਾ ਵੀ ਮਿਊਨਿਸਪੈਲਿਟੀ ਨੇ ਨਕਸ਼ੇ ਪਾਸ ਕਰੇ ਹੋਏ
ਨਕਸ਼ੇ ਪਾਸ ਆ ਵੀ ਸ਼ੋਰੂਮ ਆ ਕੇ ਸਾਹਮਣੇ ਵਾਲਾ ਜੀ।
ਸਾਰਿਆਂ ਦੇ, ਔਰ ਨਕਸ਼ੇ ਮੇਰੇ ਪਾਸ ਪਏ ਆ ਗੱਡੀ ਦੇ, ਇਹ ਸਾਫ਼ ਲਿਖਿਆ ਹੋਇਆ ਜੀ। ਅੱਗੇ ਉਹ ਦਿਖਾ ਦਿਆਂ ਜਿਹੜੀ ਜ਼ਮੀਨ ਲਈ ਹੈ ਇਹਨਾਂ ਨੇ, ਟੈਕਸੀ ਲੈਵਲ ਲਿਆ ਲਿਆ, ਉਹ ਦਿਖਾ ਦਿਆਂ। ਇਹ ਤਾਂ ਹੋ ਗਿਆ ਬਸ, ਹੋਰ ਕਿਆ ਇਸਮੇਂ। ਉਹ ਤੁਹਾਨੂੰ ਦਿਖਾ ਦਿਆਂ ਵੀ ਜਿਹੜੇ ਛੱਡੇ ਹੋਏ ਆ ਨੰਬਰ ਸਾਰੇ
ਸਵਾਲ ਹੀ ਪੁੱਛਿਆ ਨਾ, ਮੈਂ ਤਾਂ ਪੁੱਛ ਰਿਹਾ ਵੀ ਕਿਸੇ ਇਹ ਗੱਲ ਤੁਸੀਂ ਤਾਂ ਪੁੱਛਿਆ ਨਾ ਕਮੇਟੀ ਤੋਂ ਉਹਨਾਂ ਨੇ, ਹੋਰ ਤਾਂ ਕੁਛ ਨਹੀਂ।
ਹੈ ਜੀ, ਹੈ ਜੀ, ਹੈ ਜੀ।
ਤੁਸੀਂ ਕਮੇਟੀ ਉਹਨੇ ਕੀ ਗੱਲ ਕਹੋ ਸਰ, ਮੈਂ ਚਿੱਠੀ ਦਾ ਜਵਾਬ ਦਿੰਦਾ। ਸੁਣੋ ਜੀ ਬਈ, ਮੇਰੀ ਜਗ੍ਹਾ ਸੀਗੀ ਇੰਨੀ, ਤੁਸੀਂ ਲੈ ਲਈ, ਉਹ ਤੋਂ ਬਾਅਦ ਮੈਂ ਟੈਂਪਰੇਰੀ ਸ਼ੈੱਡ ਬਣਾਇਆ।
ਜਵਾਬ ਦੇ ਦਿਓ।
ਅਗਰ ਮੈਂ ਨਹੀਂ ਬਣਾ ਸਕਦਾ ਤਾਂ ਮੈਂ ਖੁਦ ਤੋੜਨ ਨੂੰ ਤਿਆਰ ਹਾਂ, ਮੈਨੂੰ ਦੱਸਿਆ ਜਾਵੇ। ਹੋਰ ਦੱਸੋ, ਆਪਾਂ ਨੂੰ ਕਾਹਨੂੰ ਕਾ ਤੋੜ ਦੂੰ? ਮੈਂ ਹੀ ਤੋੜ ਦਾਂਗਾ ਬਾਈ ਕਾਨੂੰਨ ਤੋਂ।
ਮੈਂ ਕਿਹਾ ਜਵਾਬ ਦੇ
ਵੀਰ, ਮੈਂ ਪ੍ਰਧਾਨ ਰਿਹਾ, ਕਾਨੂੰਨ ਤੋਂ ਬਾਹਰ ਕੋਈ ਬਚ ਹੀ ਨਹੀਂ ਸਕਦਾ।
ਜਵਾਬ ਦੇ ਦਿਓ,
ਕਾਨੂੰਨ ਮੁਤਾਬਕ ਤੁਹਾਡੇ ਸਾਹਮਣੇ ਕੋਈ ਅੜ ਨਹੀਂ ਸਕਦਾ। ਤੁਹਾਡੇ ਕੋਲ ਫੁੱਲ ਪਾਵਰ ਆ, ਤੁਸੀਂ ਮੌਕੇ ਦੇ ਅਫਸਰ ਆ, ਤੁਸੀਂ ਕੋਈ ਕਾਰਵਾਈ ਕਰ ਸਕਦੇ, ਤੁਸੀਂ ਪੁਲਿਸ ਸਹਾਇਤਾ ਵੀ ਲੈ ਸਕਦੇ, ਲੇਕਿਨ ਕਾਨੂੰਨ ਦੇ ਅੰਦਰ ਰਹਿ ਕੇ।
ਤੁਸੀਂ ਜਵਾਬ ਦੇ ਦਿਓ।
ਮੈਂ ਦੇ ਤਿੰਨ ਵਜੇ ਮੈਨੂੰ ਯੂ ਸਾਹਿਬ ਦਾ ਪਤਾ, ਮੈਂ ਜਾ ਰਿਹਾ, ਜਵਾਬ ਦੇਣ ਜਾ ਰਿਹਾ। ਸਾਰੇ ਲਿਆ, ਸਾਰਾ ਰਿਕਾਰਡ ਲਿਆਉਂਗਾ ਜੀ ਮੈਂ, ਟੋਟਲ ਰਿਕਾਰਡ, ਟੋਟਲ ਨਕਸ਼ਾ ਸਾਰਾ ਲਿਆਉਂਗਾ ਤੁਹਾਡੇ ਕੋਲ। ਠੀਕ ਹੈ।
ਬਾਈਟ ਕਰਾਂ।
ਹਾਂ।
ਸਰ, ਅੱਜ ਤੁਸੀਂ ਆਏ ਸੀ ਨੋਟਿਸ ਵਗੈਰਾ ਲੈ ਕੇ, ਤੇ ਇੱਥੇ ਕੀ ਕਾਰਵਾਈ ਕੀ ਕਰਕੇ ਹੋਈ ਹੈ?
ਇਹ ਹਾਈ ਕੋਰਟ ਮੈਂ ਐਫੀਡੇਵਿਟ ਦੇ ਰਿਹਾ ਡਰੇਨ ਵਾਲਿਆਂ ਨੂੰ
ਸਰ, ਤੁਸੀਂ ਨਾ ਰਿਟਰਨ ਜਵਾਬ ਦਿਓ, ਅੱਧਾ ਨਹੀਂ।
ਵੀ ਜਿਹੜੇ ਹਾਂਜੀ, ਵੀ ਜਿਹੜੇ ਜਿਹੜੇ ਨੰਬਰ ਸਾਨੇ ਲਏ ਆ ਨਾ,
ਰਿਟਰਨ ਜਵਾਬ ਰਿਟਰਨ ਦੇ ਦਿਓ, ਰਿਟਰਨ ਜਵਾਬ
ਹਾਂ ਹਾਂ ਦੇਵਾਂਗੇ ਰਿਟਰਨ। ਅਸੀਂ ਤਿੰਨ ਵਜੇ ਮੈਂ ਤੇ ਸੀਓ
ਇੱਥੇ ਕਰ
ਕਾਗਜ਼ ਲਾ ਕੇ ਰਿਟਰਨ।
ਸਾਹਿਬ ਦੋਨੋਂ ਆ ਰਹੇ ਹਾਂ ਈਓ ਸਾਹਿਬ ਕੋਲ।
ਭਾਈ ਸਰਬਜੀਤ ਜੀ, ਅੱਜ ਇੱਥੇ ਤੁਸੀਂ ਕੋਈ ਕਾਰਵਾਈ ਕਰਨ ਆਏ ਸੀ, ਉਹਦੇ ਬਾਰੇ ਦੱਸੋ ਕੀ ਕਾਰਵਾਈ ਸੀ ਤੇ ਕੀ ਚੱਕਰ ਕੀ ਹੈ ਸਾਰਾ ਇਹ?
ਤਾਂ ਚੈੱਕ ਕਰਿਆ ਜੀ, ਆਪਾਂ ਦੇਖਦੇ ਹਾਂ, ਜਵਾਬ ਲੈਣੇ ਉਹਨਾਂ ਤੋਂ ਜੋ ਨੋਟਿਸ ਕੱਢਿਆ ਪਹਿਲੇ ਆਪਾਂ, ਆਪਾਂ ਜਵਾਬ ਲੈਣੇ, ਫਿਰ ਦੇਖਦੇ ਹਾਂ ਕੀ ਕਰਦੇ।
ਤੇ ਤੁਸੀਂ ਨੋ ਨੋਟਿਸ ਕੱਢਿਆ ਸੀ, ਇਹ ਆਏ ਨਹੀਂ ਉੱਥੇ ਤਾਂ?
ਹਾਲੇ ਕੋਈ ਜਵਾਬ ਨਹੀਂ ਆ, ਹੁਣ ਜਵਾਬ ਦੇਣਗੇ, ਜਿਹੜੇ ਕਾਗਜ਼ ਦਿਖਾ ਰਹੇ ਨੇ ਉਹਦੇ ਬੇਸ ਤੇ ਜਵਾਬ ਦੇਣਗੇ।
ਹਾਂਜੀ,
ਜਵਾਬ ਦੇ ਕੇ ਉਸ ਤੋਂ ਬਾਅਦ ਕੀ ਫੈਸਲਾ ਲੈਂਦੇ
ਹਾਈ ਕੋਰਟ ਦਾ ਚੀਫ ਜਸਟਿਸ ਵਿੱਚ ਹੈ ਜੀ,
ਤੇ ਇਹਨਾਂ ਫਿਰ ਟਾਈਮ ਦਿੱਤਾ ਜਾ ਰਿਹਾ,
ਉਹ ਸਾਹਿਬ ਦੱਸੋ, ਈਓ ਸਾਹਿਬ।
ਡਬਲ ਬੈਂਚ ਹੈ।
ਇਹੋ ਸਾਹਿਬ ਦੱਸਣਗੇ। ਚਲੋ, ਬਹੁਤ ਬਹੁਤ ਧੰਨਵਾਦ। ਇਹ ਸਨ ਸਰਬਜੀਤ ਜੀ, ਬਿਲਡਿੰਗ ਇੰਸਪੈਕਟਰ ਜ਼ੀਰਕਪੁਰ ਤੋਂ, ਤੇ ਇਹ ਆਏ ਸੀ ਇੱਥੇ ਸ਼ੈੱਡ ਜਿਹੜੇ ਬਣਾਏ ਆ ਉਹਨੂੰ ਢਾਉਣ ਵਾਸਤੇ, ਤੇ ਉਹਨਾਂ ਵੱਲੋਂ ਕਿਹਾ ਕਿ ਤਿੰਨ ਵਜੇ ਅਸੀਂ ਆਪਣੇ ਡਾਕੂਮੈਂਟ ਲੈ ਕੇ ਪਹੁੰਚ ਜਾਂਗੇ ਤੇ ਜੋ ਫਿਰ ਅੱਗੇ ਕਾਨੂੰਨੀ ਕਾਰਵਾਈ ਹੋਏਗੀ ਉਹਦੇ ਮੁਤਾਬਕ ਕਰ ਦਿੱਤੀ ਜਾਏਗੀ। ਲਾਈਵ ਤਸਵੀਰਾਂ ਬਲਟਾਨੇ ਤੋਂ ਸਾਂਝੀਆਂ ਕਰ ਰਿਹਾ ਤੁਹਾਨੂੰ ਇਸ ਟਾਈਮ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ।
ਸਾਈਡ ਹੋ ਜਾ, ਟ੍ਰੇਨ ਯਾਰ, ਸਾਈਡ ਹੋ ਜਾ।